Sarbjit sangrurvi ਦਾ ਗੀਤ। ਮਾਰ ਖਾਂਦੇ ਉਹੀ ਜੋ ਰਹਿੰਦੇ ਚੰਗੇ ਨੇ, ਜੋ ਰਹਿੰਦੇ ਚੰਗੇ ਨੇ। ਮਾਰ ਖਾਂਦੇ ਉਹੀ, ਮਾਰ ਖਾਂਦੇ ਉਹੀ, ਮਾਰ ਖਾਂਦੇ ਉਹੀ, ਮਾਰ ਖਾਂਦੇ ਉਹੀ ਜੋ ਰਹਿੰਦੇ ਚੰਗੇ ਨੇ, ਜੋ ਰਹਿੰਦੇ ਚੰਗੇ ਨੇ। ਜੇ ਦਿਨ ਮੰਦੇ ਨੇ, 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 ਕਦੇ ਆਉਣੇ ਚੰਗੇ ਨੇ। ਮਾਰ ਖਾਂਦੇ ਉਹੀ ਜੋ ਰਹਿੰਦੇ ਚੰਗੇ ਨੇ। ਅੱਗੇ ਵੱਧ ਹੌਸਲਾ ਹਿੰਮਤ ਯਾਰ ਬਣਾ ਕੇ, ਨਾ ਮਰ ਬੰਦਿਆ ਵੇ ਤੂੰ ਜਾਨ ਦੁੱਖਾਂ ਵਿੱਚ ਪਾ ਕੇ, ਨਾ ਮਰ ਬੰਦਿਆ ਵੇ ਤੂੰ ਜਾਨ ਦੁੱਖਾਂ ਵਿੱਚ ਪਾ ਕੇ। ਮਰਿਆਂ ਮੁਕਤੀ ਮਿਲਦੀ ਮਨਮੁਖ ਕੌਣ ਕਹਿੰਦਾ, ਬੰਦਾ ਉਹ ਕਾਹਦਾ ਬੰਦਾ ਜੋ ਦੁੱਖ ਨਹੀਂ ਸਹਿੰਦਾ। ਬੰਦਾ ਉਹ ਕਾਹਦਾ ਬੰਦਾ ਜੋ ਦੁੱਖ ਨਹੀਂ ਸਹਿੰਦਾ। ਉਹ ਬੁਜ਼ਦਿਲ ਬੰਦਾ ਏ, ਉਹ ਬੁਜ਼ਦਿਲ ਬੰਦਾ ਏ, ਉਹ ਬੁਜ਼ਦਿਲ ਬੰਦਾ ਏ ਜੋ ਭੱਜੇ ਪਿੱਠ ਦਿਖਾ ਕੇ। ਨਾ ਮਰ ਬੰਦਿਆ ਵੇ ਤੂੰ ਜਾਨ ਦੁੱਖਾਂ ਵਿੱਚ ਪਾ।